No.
ਤੁਹਾਨੂੰ ਪਤਾ ਹੀ ਕੱਲ੍ਹ ਨੂੰ ਕੀ ਹੈ?
ਬਸਾਖੀ।
ਹੈ ਜੀ?
ਨਹੀਂ।
ਨਹੀਂ ਜੀ, ਕੱਲ੍ਹ ਨੂੰ ਤਾਂ ਨਹੀਂ ਪਤਾ।
ਕੱਲ੍ਹ ਨੂੰ ਮਾਘੀ ਆ, ਮਾਘੀ ਪਤਾ ਨਹੀਂ ਸੀ ਪਹਿਲਾਂ, ਮਤਲਬ ਪੜ੍ਹਿਆ ਨਹੀਂ ਕਦੇ ਸਕੂਲ ਸਕਾਲ 'ਚ ਵੀ?
ਨਾ ਜੀ।
ਅੱਛਾ, ਘਰੇ ਵੀ ਨਹੀਂ ਦੱਸਿਆ ਕਹਿੰਦੇ ਕਿ ਧਿਆਨ ਨਹੀਂ ਦਿੱਤਾ?
ਧਿਆਨ ਹੀ ਨਹੀਂ ਦਿੱਤਾ ਜੀ।
ਹਾਂਜੀ, ਸੰਗਰਾਂਦ ਦਾ ਹੀ ਪਤਾ ਹੀ ਫਿਲਹਾਲ ਤਾਂ ਜੀ ਆਪਾਂ ਨੂੰ।
ਮਾਘੀ ਦਾ ਮੇਲਾ ਸੁਣਿਆ?
ਮਾਘੀ ਤਾਂ ਸੁਣਿਆ, ਗਏ ਨਹੀਂ ਜੀ ਪਰ ਕਦੇ।
ਹਾਂ, ਨਹੀਂ ਉਹ ਸੁਣਿਆ ਤਾਂ ਹੈਗਾ, ਇਤਿਹਾਸ ਪਤਾ ਉਹਦਾ ਕੀ ਹੈ?
ਨਹੀਂ ਜੀ, ਪਤਾ ਨਹੀਂ ਜੀ।
ਦੇਖੋ ਜੀ, ਇਹ ਤਾਂ ਗਲਤੀਆਂ ਮਾਂ-ਬਾਪ ਦੀਆਂ ਗਲਤੀਆਂ ਨੇ।
ਅੱਛਾ ਜੀ।
ਹਾਂਜੀ, ਜੇ ਆਪਾਂ ਘਰ ਦੇ ਵਿੱਚ ਜਿਹੇ ਜਿਹੇ ਮਾਹੌਲ ਦੇ ਵਿੱਚ ਨਾ ਆਪਾਂ ਬੱਚੇ ਨੂੰ ਪਾਲੇਂਗੇ, ਉਸੇ ਮਾਹੌਲ ਦੇ ਵਿੱਚ ਜਾਏਗਾ, ਉਹ ਪਲੇਗਾ।
ਲੋਹੜੀ।
ਲੋਹੜੀ ਤੇ ਕੱਲ੍ਹ ਨੂੰ ਕੀ ਹੈ ਜੀ?
ਮਕਰ ਸੰਕ੍ਰਾਂਤੀ।
ਮਾਘੀ ਹੈ।
ਮਾਘੀ, ਹਾਂਜੀ, ਮਾਘੀ।
ਕੀ ਹੋਇਆ ਸੀ ਮਾਘੀ ਨੂੰ ਜੀ? ਕਿਉਂ ਮਨਾਇਆ ਜਾਂਦਾ ਮਾਘੀ ਦਾ ਤਿਉਹਾਰ? ਸਿੱਖ ਧਰਮ ਨਾਲ ਸੰਬੰਧਿਤ ਤਿਉਹਾਰ ਹੈ ਜੀ। ਹੈ ਜੀ?
ਨਵਨੀਤ।
ਪ੍ਰਭ ਹਰਮਨ।
ਹੈ ਜੀ?
ਪ੍ਰਭ ਹਰਮਨ।
ਤੁਹਾਡਾ?
ਪ੍ਰਭਨੂਰ।
ਠੀਕ ਹੈ, ਸਿੰਘ ਕਿਸੇ ਨਾਲ ਨਹੀਂ ਲੱਗਦਾ ਤੁਹਾਡੇ ਨਾਲ?
ਲਗਾ ਜੀ।
ਪਰ ਦੱਸਿਆ ਤਾਂ ਹੈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਆ। ਕੱਲ੍ਹ ਨੂੰ ਮਾਘੀ ਮਾਘੀ ਹੈ, ਇੱਕ ਮਾਘ ਹੈ ਤੇ ਮਾਘੀ ਦਾ ਮੇਲਾ ਸ੍ਰੀ ਮੁਕਤਸਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ ਤੇ ਇਹ 40 ਮੁਕਤਿਆਂ ਦੇ ਨਾਲ ਸੰਬੰਧਿਤ ਹੈ, ਜੋ ਕਿ ਸ੍ਰੀ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਉਸ ਸਮੇਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਦਾਵਾ ਲਿਖ ਕੇ ਦੇ ਗਏ ਸਨ, ਜਦੋਂ ਮੁਗਲਾਂ ਨੇ ਤੇ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ, ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਸੀ। ਤੇ ਇਹਨਾਂ ਵੱਲੋਂ ਜਦੋਂ ਗੁਰੂ ਸਾਹਿਬ ਖਿਦਰਾਣੇ ਦੀ ਢਾਬ, ਜਿਹਨੂੰ ਕਿ ਹੁਣ ਸ੍ਰੀ ਮੁਕਤਸਰ ਸਾਹਿਬ ਵਿਖੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਉੱਥੇ ਪਹੁੰਚਦੇ ਨੇ ਤਾਂ ਉੱਥੇ ਇਹਨਾਂ ਵੱਲੋਂ ਗੁਰੂ ਸਾਹਿਬ ਤੋਂ ਮਾਫੀ ਮੰਗੀ ਜਾਂਦੀ ਹੈ ਤੇ ਗੁਰੂ ਸਾਹਿਬ ਵੱਲੋਂ ਇਹਨਾਂ ਦਾ ਬਦਾਵਾ ਵੀ ਪਾੜਿਆ ਜਾਂਦਾ ਹੈ। ਤੇ ਜਦੋਂ ਇਹ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰਦੇ ਨੇ ਤਾਂ ਗੁਰੂ ਸਾਹਿਬ ਆਪਣੀ ਗੋਦ ਦੇ ਵਿੱਚ ਭਾਈ ਮਹਾਂ ਸਿੰਘ ਦਾ ਸਿਰ ਰੱਖ ਕੇ ਉਹਨਾਂ ਦਾ ਬਦਾਵਾ ਪਾੜਦੇ ਨੇ, ਜੋ 40 ਮੁਕਤਿਆਂ ਦੀ ਅਗਵਾਈ ਕਰ ਰਹੇ ਸਨ, ਜਿਸ ਦੇ ਕਰਕੇ ਉਹਨਾਂ 40 ਮੁਕਤਿਆਂ ਨੂੰ ਮੁਕਤੀ ਵੀ ਮਿਲਦੀ ਹੈ, ਜਿਸ ਕਰਕੇ ਕਿ ਸ੍ਰੀ ਮੁਕਤਸਰ ਸਾਹਿਬ ਦਾ ਨਾਮ, ਜੋ ਕਿ ਪਹਿਲਾਂ ਖਿਦਰਾਣੇ ਕੀ ਢਾਬ ਸੀ, ਸ੍ਰੀ ਮੁਕਤਸਰ ਸਾਹਿਬ ਪਿਆ। ਅਤੇ ਦੱਸ ਦਈਏ ਕਿ ਪੋਹ ਦੇ ਖਤਮ ਹੁੰਦੇ ਆ ਮਾਘ ਦੀ ਸੰਗਰਾਂਦ ਨੂੰ, ਮਾਘ ਦੇ ਪਹਿਲੇ ਦਿਨ ਸ੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਦਾ ਮੇਲਾ ਮਨਾਇਆ ਜਾਂਦਾ ਹੈ ਤੇ ਜਿੱਥੇ ਕਿ ਪੂਰੀ ਦੁਨੀਆ ਤੋਂ ਸੰਗਤ ਪਹੁੰਚਦੀ ਹੈ। ਤੇ ਜਾਣਦੇ ਹਾਂ ਕਿ ਅੱਜ ਦੇ ਇਤਿਹਾਸ ਬਾਰੇ ਕਿੰਨੀ ਕੁ ਸੰਗਤ ਨੂੰ ਪਤਾ ਹੈ ਤੇ ਕਿੰਨੇ ਕੁ ਲੋਕ ਜਾਣਦੇ ਨੇ। ਸਾਡੇ ਇਸ ਉਪਰਾਲੇ ਦਾ ਮਕਸਦ ਇਹੀ ਹੈ ਕਿ ਵੱਧ ਤੋਂ ਵੱਧ ਸੰਗਤ ਨੂੰ ਇਤਿਹਾਸ ਬਾਰੇ ਪਤਾ ਲੱਗੇ, ਕਿਉਂਕਿ ਜਿਨ੍ਹਾਂ ਤੋਂ ਸਵਾਲ ਪੁੱਛਦੇ ਹਾਂ, ਜਿਨ੍ਹਾਂ ਨੂੰ ਪਤਾ ਹੈ ਉਹਨਾਂ ਲਈ ਤਾਂ ਬਹੁਤ ਵਧੀਆ ਗੱਲ ਹੈ ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀ ਇਤਿਹਾਸ ਬਾਰੇ ਪੜ੍ਹਨ ਤੇ ਜਿਹੜੇ ਦੇਖ ਰਹੇ ਨੇ ਉਹ ਵੀ ਜ਼ਰੂਰ ਇਤਿਹਾਸ ਬਾਰੇ ਪੜ੍ਹਨ ਤੇ ਜਾਣਨ। ਸੋ ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ, ਕੋਈ ਸੁਝਾਅ ਹੋਵੇ ਕਮੈਂਟਾਂ ਦੇ ਵਿੱਚ ਦੱਸ ਦੇਣਾ। ਆਓ ਸੰਗਤ ਦੇ ਨਾਲ ਗੱਲਬਾਤ ਕਰਦੇ ਹਾਂ।
ਪ੍ਰਭਨੂਰ ਸਿੰਘ।
ਤੁਸੀਂ ਮੰਮੀ ਆ ਜਾਓ, ਆ ਜਾਓ ਨਾਲ, ਆ ਜਾਓ ਮਾੜਾ ਜਿਹਾ, ਆ ਜਾਓ ਨਾਲ, ਖੜ੍ਹ ਜਾਓ 2 ਮਿੰਟ। ਤੁਸੀਂ ਵੀ ਆ ਜਾਓ ਨਾਲ ਹੋ ਤੁਸੀਂ। ਇਹ ਮੱਥਾ ਟੇਕਣ ਹੀ ਆਏ ਹੋ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਜੀ
ਅੰਬਾਲੇ ਤੋਂ।
ਅੰਬਾਲੇ ਤੋਂ। ਪਹਿਲਾਂ ਵੀ ਆਉਂਦੇ ਹੋ ਤੁਸੀਂ?
ਨਹੀਂ, ਫਸਟ ਟਾਈਮ ਅਸੀਂ ਬੱਚਿਆਂ ਨੂੰ ਸਾਰਾ ਜੋ ਵੀ ਆਪਣੀ ਗੁਰੂ ਸਿੱਖੀ ਦਾ ਉਹ
ਮਤਲਬ ਅੱਜ ਕਿਉਂ ਆਏ ਹੋ ਖਾਸ ਤੋਂ ਲੋਹੜੀ ਕਰਕੇ?
ਹਾਂਜੀ।
ਠੀਕ ਹੈ। ਤੇ
ਸਾਡੀ ਗੁੜੀਆ ਇਹ ਪੁੱਛੋ ਕਿਉਂ ਆਈ ਹੈ ਇੱਥੇ।
ਕਿਉਂ ਆਏ ਹੋ ਤਾਂ?
ਮੈਨੂੰ
ਜ਼ੋਰ ਕੇ ਬੋਲੋ ਬੇਟਾ ਥੋੜਾ।
ਹਾਂ ਬੋਲੋ, ਸੰਗਣਾ ਨਹੀਂ ਹੈਗਾ, ਕੋਈ ਗੱਲ ਨਹੀਂ।
ਮੈਂ ਉਹ ਸਭ ਦੇਖਣਾ ਸੀ ਜਿਹੜੀਆਂ ਇੱਥੇ ਉਹ ਹੋਈਆਂ ਨੇ।
ਨੀਹਾਂ ਦੇਖਣੀਆਂ ਸੀ।
ਹਾਂਜੀ।
ਤੇ ਕੱਲ੍ਹ ਨੂੰ ਪਤਾ ਪੁੱਤ ਕੀ ਆ?
ਨੋ।
ਤੁਹਾਨੂੰ ਪਤਾ ਹੀ ਕੱਲ੍ਹ ਨੂੰ ਕੀ ਆ?
ਬਸ।
ਹੈ ਜੀ?
ਨਹੀਂ।
ਨਹੀਂ ਜੀ, ਕੱਲ੍ਹ ਨੂੰ ਤਾਂ ਨਹੀਂ ਪਤਾ।
ਕੱਲ੍ਹ ਨੂੰ ਮਾਘੀ ਆ, ਮਾਘੀ ਦਾ ਮੇਲਾ ਮਨਾਇਆ ਜਾਂਦਾ ਸ੍ਰੀ ਮੁਕਤਸਰ ਸਾਹਿਬ ਵਿਖੇ। ਪਤਾ ਉਹਦੇ ਬਾਰੇ?
ਹਾਂਜੀ।
ਕਿਉਂ ਮਨਾਇਆ ਜਾਂਦਾ ਜੀ?
ਵੈਸੇ ਇੰਨਾ ਨਹੀਂ ਪਤਾ ਜੀ, ਮੈਂ ਕਿ ਮਾਘੀ ਮੁਕਤਸਰ ਦੀ ਸੁਣਿਆ ਪੁਰਾਣੇ ਬਜ਼ੁਰਗਾਂ ਤੋਂ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਹੀ ਉਹ 40 ਮੁਕਤੇ ਸ਼ਹੀਦ ਹੋਏ ਸੀ ਨਾ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਦਾਵਾ ਲਿਖ ਕੇ ਦੇ ਗਏ ਸਨ, ਤੇ ਫਿਰ ਜਦੋਂ ਖਿਦਰਾਣੇ ਦੀ ਢਾਬ ਜਿਹਦਾ ਹੁਣ ਨਾਮ ਸ੍ਰੀ ਮੁਕਤਸਰ ਸਾਹਿਬ ਆ, ਉੱਥੇ ਉਹਨਾਂ ਵੱਲੋਂ ਮੁਗਲਾਂ ਦੇ ਖਿਲਾਫ ਲੜਾਈ ਲੜੀ ਗਈ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਲੱਗ ਕੇ, ਤੇ ਜਦੋਂ ਉਹ ਸ਼ਹੀਦੀ ਪ੍ਰਾਪਤ ਕਰਨ ਲੱਗੇ ਤਾਂ ਗੁਰੂ ਸਾਹਿਬ ਬੇਨਤੀ ਕਰਕੇ ਉਹਨਾਂ ਨੇ ਉਹ ਬਦਾਵਾ ਪੜਵਾਇਆ ਸੀਗਾ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਮੁਕਤੀ ਦਾ ਵਰ ਦਿੱਤਾ ਸੀ, ਮੁਕਤ ਕੀਤਾ ਸੀਗਾ।
ਨਹੀਂ ਜੀ।
ਇਸ ਕਰਕੇ ਉਹ ਧਰਤੀ ਦਾ ਨਾਮ ਸ੍ਰੀ ਮੁਕਤਸਰ ਸਾਹਿਬ ਪਿਆ ਸੀਗਾ।
ਅੱਛਾ ਜੀ।
ਗਏ ਹੋ ਮੁਕਤਸਰ ਸਾਹਿਬ ਮੱਥਾ ਟੇਕਣ?
ਨਹੀਂ ਜੀ, ਅਸੀਂ ਤਾਂ ਵੈਸੇ ਵੀ ਪਹਿਲਾਂ ਗੁਜਰਾਤ ਸੀ, ਅਜੇ ਹੁਣੇ ਹੀ ਆਏ ਆ 2 ਸਾਲ ਪਹਿਲਾਂ ਹੀ ਇੱਥੇ, ਤੇ ਬੱਚਿਆਂ ਨੂੰ ਅਸੀਂ ਦਿਖਾਉਣ ਲਈ ਆਏ ਸੀ ਕਿਉਂਕਿ ਆਪਣੀ ਗੁਰਸਿੱਖੀ ਬਾਰੇ ਬੱਚਿਆਂ ਨੂੰ ਸਾਰਾ ਪਤਾ ਹੋਣਾ ਚਾਹੀਦਾ ਕੀ ਹੈ।
ਇਤਿਹਾਸ ਵੀ ਜ਼ਰੂਰ।
ਹਾਂਜੀ, ਸਾਰਾ ਇਤਿਹਾਸ ਪਤਾ ਹੋਣਾ।
ਵੈਸੇ ਅੱਜ ਦੇ ਸਮੇਂ 'ਚ ਤਾਂ ਬਹੁਤ ਸੌਖਾ ਕਿਉਂਕਿ ਮੋਬਾਈਲ ਤੋਂ ਪੜ੍ਹ ਸਕਦੇ ਨੇ ਬੱਚੇ, ਹਨਾ?
ਬੱਚਿਆਂ ਨੂੰ ਪਤਾ।
ਠੀਕ, ਧੰਨਵਾਦ ਜੀ।
ਅਬਦੁੱਲਾ ਤੋਂ ਬਸੀ ਪਠਾਣਾ ਕੋ ਅਬਦੁੱਲਾ।
ਹੈ ਜੀ? ਅੱਛਾ, ਨੇੜੇ ਹੀ ਹੋ ਫਿਰ ਤਾਂ। ਠੀਕ ਹੈ। ਕੱਲ੍ਹ ਨੂੰ ਕੀ ਆ ਪਤਾ ਜੀ?
ਕੱਲ੍ਹ ਨੂੰ ਕੀ?
ਅੱਜ ਕੀ ਆ?
ਅੱਜ ਦਾ ਉਹ ਆਈ ਲੋਹੜੀ ਆਈ।
ਲੋਹੜੀ, ਠੀਕ ਹੈ। ਲੋਹੜੀ ਕਿਉਂ ਮਨਾਈ ਜਾਂਦੀ ਹੈ ਪਤਾ ਜੀ? ਨਹੀਂ, ਕੱਲ੍ਹ ਨੂੰ ਕੀ ਆ? ਕੱਲ੍ਹ ਨੂੰ ਸਿੱਖਾਂ ਦੇ ਨਾਲ, ਅੱਜ ਦਾ ਤਾਂ ਜੋ ਤਿਉਹਾਰ ਹੈ ਸਿੱਖਾਂ ਦੇ ਨਾਲ ਨਹੀਂ ਸੰਬੰਧਿਤ ਹੈਗਾ ਇੰਨਾ ਜ਼ਿਆਦਾ, ਤੇ ਕੱਲ੍ਹ ਨੂੰ ਮਤਲਬ ਜੋ ਤਿਉਹਾਰ ਆ, ਜੋ ਦਿਨ ਕੱਲ੍ਹ ਨੂੰ ਮਨਾਇਆ ਜਾਵੇਗਾ ਉਹ ਸਿੱਖਾਂ ਦੇ ਨਾਲ ਸੰਬੰਧਿਤ ਆ। ਪਤਾ ਕੱਲ੍ਹ ਨੂੰ ਕੀ ਦਿਨ ਹੈ?
ਨਹੀਂ।
ਕੱਲ੍ਹ ਨੂੰ ਮਾਘੀ ਆ, ਇੱਕ ਮਾਘ ਆ ਨਾ, ਪੋਹ ਦਾ ਮਹੀਨਾ ਕੱਲ੍ਹ ਨੂੰ ਖਤਮ ਹੋ ਰਿਹਾ, ਸੰਗਰਾਂਦ ਦਾ ਕੱਲ੍ਹ ਨੂੰ ਮਾਘ ਸ਼ੁਰੂ ਹੋ ਰਿਹਾ, ਤੇ ਇੱਕ ਮਾਘ ਨੂੰ ਕੁਝ ਬਹੁਤ ਵੱਡਾ ਦਿਨ ਆ ਸਿੱਖ ਧਰਮ ਦੇ ਲਈ।
ਅੱਛਾ ਜੀ।
ਸਿੱਖ ਧਰਮ ਨਾਲ ਸੰਬੰਧਿਤ?
ਹਾਂਜੀ।
ਪਤਾ ਤੁਹਾਨੂੰ ਕੀ ਦੇਣਾ ਕੱਲ੍ਹ ਨੂੰ?
ਨਹੀਂ।
ਕੱਲ੍ਹ ਨੂੰ ਮਾਘੀ ਦਾ ਮੇਲਾ ਸ੍ਰੀ ਮੁਕਤਸਰ ਸਾਹਿਬ ਵਿਖੇ ਮਨਾਇਆ ਜਾਂਦਾ।
ਅੱਛਾ ਜੀ।
ਜੋ 40 ਮੁਕਤੇ ਬੇਦਾਵਾ ਲਿਖ ਕੇ ਦੇ ਗਏ ਸੀ, ਉਹਨਾਂ ਦਾ ਬੇਦਾਵਾ ਪਾੜਿਆ ਸੀ ਖਿਦਰਾਣੇ ਦੀ ਢਾਬ ਤੇ, ਜਿੱਥੇ ਹੁਣ ਸ੍ਰੀ ਮੁਕਤਸਰ ਸਾਹਿਬ ਆ ਸ਼ਹਿਰ ਦਾ ਨਾਮ ਹੁਣ।
ਠੀਕ ਹੈ ਜੀ।
ਉੱਥੇ ਮੁਕਤ ਕੀਤੇ ਸੀ ਬੇਦਾਵਾ ਪਾੜ ਕੇ।
ਠੀਕ ਹੈ।
ਪਤਾ ਨਹੀਂ ਸੀ ਪਹਿਲਾਂ, ਮਤਲਬ ਪੜ੍ਹਿਆ ਨਹੀਂ ਕਦੇ ਸਕੂਲ ਸਕਾਲ 'ਚ ਵੀ?
ਨਾ ਜੀ।
ਅੱਛਾ, ਘਰੇ ਵੀ ਨਹੀਂ ਦੱਸਿਆ ਗਿਆ ਕਿ ਧਿਆਨ ਨਹੀਂ ਦਿੱਤਾ?
ਧਿਆਨ ਨਹੀਂ ਦਿੱਤਾ ਜੀ।
ਦੱਸਦੇ ਨੇ ਘਰ ਦੇ ਤਾਂ ਦੱਸਦੇ ਨੇ।
ਕਿਹੜੇ ਪੇਜ ਪਰ ਆਉਣਾ ਜੀ ਆਹ?
Unlimited Gyan।
ਠੀਕ ਹੈ ਜੀ।
ਧੰਨਵਾਦ।
ਠੀਕ ਹੈ।
ਠੀਕ ਹੈ, ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਠੀਕ ਹੈ, ਕੀ ਹੈ ਅੱਜ?
ਸੰਗਰਾਂਦ ਹੈ ਜੀ।
ਸੰਗਰਾਂਦ ਤਾਂ ਕੱਲ੍ਹ ਨੂੰ ਹੈ ਜੀ।
ਅੱਛਾ, ਲੋਹੜੀ।
ਹਾਂ, ਲੋਹੜੀ ਅੱਜ। ਤੇ ਕੱਲ੍ਹ ਨੂੰ ਹੋਰ ਕੀ ਖਾਸ ਹੈ ਜੀ, ਕੀ ਦੇਣਾ ਮਤਲਬ ਜੋ ਸਿੱਖ ਧਰਮ ਨਾਲ ਸੰਬੰਧਿਤ ਹੈ?
ਨਾ ਜੀ, ਇੰਨਾ ਨਹੀਂ ਪਤਾ ਹੈਗਾ।
ਕੱਲ੍ਹ ਨੂੰ ਮਾਘੀ ਹੈ ਜੀ, ਮਾਘੀ ਦਾ ਮੇਲਾ ਸ੍ਰੀ ਮੁਕਤਸਰ ਸਾਹਿਬ ਵਿਖੇ ਮਨਾਇਆ ਜਾਂਦਾ 40 ਮੁਕਤਿਆਂ ਦਾ।
ਠੀਕ ਹੈ।
ਪਤਾ ਨਹੀਂ ਸੀਗਾ ਤੁਹਾਨੂੰ?
ਨਾ ਜੀ।
ਪਹਿਲਾਂ ਸੁਣਿਆ ਨਹੀਂ ਕਿਤੇ?
ਨਾ, ਸੁਣਿਆ ਤਾਂ ਹੈਗਾ, ਇੰਨਾ ਪਤਾ ਨਹੀਂ ਹੈਗਾ ਜੀ।
ਸਿੱਖ ਧਰਮ ਨਾਲ ਸੰਬੰਧ ਰੱਖਦੇ ਹੋ?
ਹਾਂਜੀ।
ਚਲੋ ਬੱਚਿਆਂ ਨੂੰ ਵੀ ਜ਼ਰੂਰ ਦੱਸਿਓ, YouTube ਤੇ ਦੇਖ ਲਿਓ ਤੇ ਤੁਹਾਨੂੰ ਡਿਟੇਲ 'ਚ ਸਾਰਾ ਪਤਾ ਲੱਗ ਜਾਊਗਾ।
ਠੀਕ ਹੈ।
ਜਿਹੜਾ ਵੀ ਦਿਨ ਤਿਉਹਾਰ ਹੁੰਦਾ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ ਜੀ, ਤਾਂ ਹੀ ਇਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੂਗਾ।
ਠੀਕ।
ਜਿਵੇਂ ਤੁਹਾਨੂੰ ਨਹੀਂ ਪਤਾ ਪਰ ਇਹਨਾਂ ਨੂੰ ਤਾਂ ਅੱਗੇ ਲਈ ਪਤਾ ਲੱਗਿਆ ਨਾ।
ਠੀਕ।
ਵੀਰੇ?
ਰੂਪ ਸਿੰਘ ਜੀ।
ਹੈਂ ਜੀ?
ਰੂਪ ਸਿੰਘ।
ਰੂਪ ਸਿੰਘ।
ਹਾਂਜੀ।
ਮੱਥਾ ਟੇਕਣ ਲਈ ਆਏ ਹੋ?
ਹਾਂਜੀ ਹਾਂਜੀ।
ਕੀ ਹੈ ਅੱਜ ਜੀ?
ਅੱਜ ਬਸ ਵੈਸੇ ਹੀ ਮੱਥਾ ਟੇਕਣ ਆ ਗਏ ਸੀ।
ਵੈਸੇ। ਤੇ ਕੱਲ੍ਹ ਨੂੰ ਪਤਾ ਕੀ ਹੈ?
ਕੱਲ੍ਹ ਸੰਗਰਾਂਦ ਹੈ ਜੀ।
ਕੱਲ੍ਹ ਨੂੰ ਹੋਰ ਕੀ ਹੈ ਜੀ?
ਸੰਗਰਾਂਦ ਦਾ ਹੀ ਪਤਾ।
ਕੱਲ੍ਹ ਨੂੰ ਇੱਕ ਮਾਘ ਆ।
ਹਾਂਜੀ, ਸੰਗਰਾਂਦ ਦਾ ਹੀ ਪਤਾ ਹੀ ਫਿਲਹਾਲ ਤਾਂ ਜੀ ਆਪਾਂ ਨੂੰ।
ਮਾਘ। ਮਾਘੀ ਦਾ ਮੇਲਾ ਸੁਣਿਆ?
ਮਾਘੀ ਤਾਂ ਸੁਣਿਆ, ਗਏ ਨਹੀਂ ਜੀ ਪਰ ਕਦੇ।
ਹਾਂ, ਨਹੀਂ ਉਹ ਸੁਣਿਆ ਤਾਂ ਹੈਗਾ, ਇਤਿਹਾਸ ਪਤਾ ਉਹਦਾ ਕੀ ਹੈ ਜੀ?
ਨਹੀਂ ਜੀ, ਪਤਾ ਨਹੀਂ ਜੀ।
40 ਮੁਕਤਿਆਂ ਬਾਰੇ ਸੁਣਿਆ?
ਹਾਂ, 40 ਮੁਕਤਿਆਂ ਬਾਰੇ ਸੁਣਿਆ।
ਠੀਕ ਹੈ।
ਹਾਂ।
ਉਹਨਾਂ ਨੂੰ ਜਦੋਂ ਖਿਦਰਾਣੇ ਦੀ ਢਾਬ ਤੇ, ਠੀਕ ਹੈ, ਪਹਿਲਾਂ ਪਤਾ ਨਹੀਂ ਸੀ ਤੁਹਾਨੂੰ ਇਤਿਹਾਸ?
ਨਹੀਂ, ਇਤਿਹਾਸ ਦੇ ਬਾਰੇ ਨਹੀਂ ਪਤਾ ਸੀ, 40 ਮੁਕਤਿਆਂ ਦਾ ਪਤਾ ਸੀ ਆਪਾਂ ਨੂੰ।
ਠੀਕ ਹੈ।
ਹਾਂਜੀ।
ਸਿੱਖ ਧਰਮ ਨਾਲ ਸੰਬੰਧ?
ਹਾਂਜੀ ਹਾਂਜੀ, ਸਿੱਖ ਧਰਮ ਨਾਲ ਹੀ।
ਇਹ ਤੁਹਾਡੀ ਬੇਟੀ ਹੈ ਜੀ?
ਹਾਂਜੀ, ਬੇਟੀ।
ਕਿੰਨੀ ਉਮਰ ਹੈ ਇਹਦੀ?
ਇਹ 5 ਸਾਲ ਦੀ ਹੈ ਜੀ।
ਇਤਿਹਾਸ ਦੱਸਦੇ ਹੁੰਦੇ ਇਹਨੂੰ?
ਹਾਂ ਜੀ, ਵੈਸੇ ਫਿਲਹਾਲ ਤਾਂ ਸਕੂਲਾਂ 'ਚ ਪੜ੍ਹਾ ਰਹੇ ਜੀ ਹਾਲੇ।
ਸਕੂਲਾਂ 'ਚ ਤਾਂ ਦੱਸਦੇ ਨਹੀਂ ਇਤਿਹਾਸ ਵੀਰੇ।
ਨਹੀਂ ਨਹੀਂ, ਸਕੂਲਾਂ 'ਚ ਨਹੀਂ ਦੱਸਦੇ, ਆਪਣੇ ਗੁਰਦੁਆਰੇ ਗੁਰਦੁਆਰੇ 'ਚ।
ਦੱਸਦੇ ਹੋ?
ਹਾਂ ਜੀ, ਮਾੜਾ ਮੋਟਾ ਸਮਝਾਈ ਜਾਂਦੇ ਜਿੰਨਾ ਕੁ ਆਪਾਂ ਨੂੰ ਪਤਾ।
ਤੁਹਾਨੂੰ ਆਪ ਨਹੀਂ ਪਤਾ।
ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਨੂੰ ਸਮਝਾਈ ਜਾਂਦੇ।
ਪਤਾ ਕਰਿਆ ਕਰੋ, ਪਤਾ ਕੀ ਗੱਲ ਹੈ, ਤੁਹਾਨੂੰ ਮੈਂ ਦੱਸਦਾ ਤਰੀਕਾ, ਜਿਵੇਂ ਪੜ੍ਹਿਆ ਕਰੋ ਫਿਰ ਬੱਚਿਆਂ ਨੂੰ ਵੀ ਦੱਸਿਆ ਕਰੋ।
ਠੀਕ ਹੈ ਜੀ।
ਪਤਾ ਕੀ ਹੁਣ ਪਹਿਲਾਂ ਤੁਹਾਡੇ ਬਜ਼ੁਰਗਾਂ ਨੂੰ ਪਤਾ ਸੀਗਾ, ਉਹਨਾਂ ਨੇ ਥੋੜਾ ਤੁਹਾਨੂੰ ਦੱਸਤਾ, ਤੁਹਾਨੂੰ ਘੱਟ ਪਤਾ, ਹੁਣ ਗਾਹਾਂ ਬੱਚਿਆਂ ਨੂੰ ਬਿਲਕੁਲ ਵੀ ਨਹੀਂ ਪਤਾ।
ਹਾਂਜੀ,
ਗਾਹਾਂ ਫਿਰ ਬਹੁਤ ਮਾੜਾ ਸਮਾਂ ਆਉਣੇ ਵਾਲਾ ਜੇ ਆਪਾਂ ਨਹੀਂ ਦੱਸਾਂਗੇ ਇਤਿਹਾਸ ਬਾਰੇ। ਐਡਾ ਬੜਾ ਇਤਿਹਾਸ ਆ ਆਪਣਾ ਨਾ।
ਦੱਸਿਆ ਕਰਾਂਗੇ ਇਹਨਾਂ ਨੂੰ ਜੀ।
ਜ਼ਰੂਰ ਦੱਸਿਆ।
ਗੁਰਦੁਆਰੇ ਗੁਰਦੁਆਰੇ ਚ ਲਾਵਾਂਗੇ ਇਹਨਾਂ ਨੂੰ, ਸਿਖਾਉਂਦੇ ਨੇ ਗੁਰਦੁਆਰੇ 'ਚ।
ਧੰਨਵਾਦ ਜੀ। ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਜੀ ਸ਼ਿੰਗਾਰਾ ਸਿੰਘ ਜੀ।
ਬਾਪੂ ਜੀ, ਅੱਜ ਕੱਲ੍ਹ ਦੇ ਨੌਜਵਾਨ ਬੱਚੇ ਨੇ ਜਿਹੜੇ ਨੌਜਵਾਨ ਨੇ, ਇਤਿਹਾਸ ਨਹੀਂ ਪਤਾ। ਹੁਣ ਜਿਵੇਂ ਕੱਲ੍ਹ ਨੂੰ ਮਾਘੀ ਆ, ਮਾਘੀ ਦਾ ਪਤਾ ਹੀ ਨਹੀਂ ਹੈਗਾ। ਕੀ ਲੱਗਦਾ ਕਿਉਂ ਭੁੱਲਦੇ ਜਾ ਰਹੇ ਨੇ ਬੱਚੇ ਜੀ?
ਦੇਖੋ ਜੀ, ਇਹ ਤਾਂ ਗਲਤੀਆਂ ਮਾਂ-ਬਾਪ ਦੀਆਂ ਗਲਤੀਆਂ ਨੇ।
ਅੱਛਾ ਜੀ।
ਹਾਂਜੀ, ਜੇ ਆਪਾਂ ਘਰ ਦੇ ਵਿੱਚ ਜਿਹੋ ਜਿਹੇ ਮਾਹੌਲ ਦੇ ਵਿੱਚ ਨਾ ਆਪਾਂ ਬੱਚੇ ਨੂੰ ਪਾਲੇਂਗੇ, ਉਸੇ ਮਾਹੌਲ ਦੇ ਵਿੱਚ ਜਾਏਗਾ ਉਹ, ਪਲੇਗਾ। ਇਹ ਜਿਹੜਾ ਇਹ ਚੀਜ਼ਾਂ ਨੇ, ਮਾਘੀ ਦਾ ਹੋ ਗਿਆ, ਵਿਸਾਖੀ ਦਾ ਹੋ ਗਿਆ, ਇਹ ਘਰੋਂ ਪਤਾ ਚੱਲਣਾ ਹੈ, ਕੋਈ ਬਾਹਰ ਕਿਤਾਬਾਂ ਦੇ ਵਿੱਚ ਪੜ੍ਹ ਕੇ
ਤੇ ਵੀ ਪਹਿਲਾਂ ਅਸੀਂ ਕੀਤਾ ਜੀ, ਉਹ ਵੀ ਕਈਆਂ ਨੂੰ ਤਾਂ ਮਤਲਬ ਇਹ ਨਹੀਂ ਪਤਾ ਵੀ ਇੱਥੇ ਹੋਇਆ ਕੀ ਸੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ, ਇਹ ਇਤਿਹਾਸ ਨਹੀਂ ਪਤਾ। ਦੇਖੋ ਕਿੰਨੀ ਮਤਲਬ ਨਮੋਸ਼ੀ ਦੀ ਗੱਲ ਆ ਨਾ ਆਪਣੇ ਸਿੱਖ ਭੁੱਲਦੇ ਜਾ ਰਹੇ ਨੇ।
ਦੇਖੋ ਜੀ, ਇਹ ਇਹੀ ਗਲਤੀ ਹੈ। ਇੱਕ ਤਾਂ ਜਿਹੜੇ ਹੁਣ ਨਾ ਇਹ ਮੋਬਾਈਲ ਚੱਲ ਗਿਆ ਇਹਨਾਂ ਨੇ ਬਿਲਕੁਲ। ਦੇਖੋ, ਮੈਂ ਸਿੱਧੀ ਗੱਲ ਬੋਲਦਾ ਬਈ ਜੀ।
ਨਹੀਂ ਚਲੋ, ਪਤਾ ਕੀ ਆ ਬਾਪੂ ਜੀ, ਹਰੇਕ ਚੀਜ਼ ਦਾ ਚੰਗਾ ਪੱਖ ਵੀ ਹੁੰਦਾ, ਜੇ ਆਪਾਂ ਮੋਬਾਈਲ ਨੂੰ ਇਤਿਹਾਸ ਪੜ੍ਹਨ ਨੂੰ ਦੇਖੀਏ ਤਾਂ ਵਧੀਆ ਗੱਲ ਵੀ ਆ।
ਨਹੀਂ ਚੰਗਾ ਨਹੀਂ, ਉਹ ਤਾਂ ਬੈਕਾਇਦਾ ਦੇਖੋ ਮੋਬਾਈਲ ਜੋ ਚੱਲਿਆ ਬਹੁਤ ਵਧੀਆ ਚੱਲਿਆ, ਪਰ ਅਸੀਂ ਲੋਕ ਐਸੇ ਹੈ ਉਹਦਾ ਗਲਤ ਫਾਇਦਾ ਉਠਾਉਂਦਾ ਨਾ।
ਗਲਤ ਫਾਇਦਾ ਚੱਕਦੇ ਆ, ਹਾਂ, ਇਹ ਗੱਲ ਸਹੀ ਆ।
ਉਹ ਗਲਤ ਫਾਇਦਾ ਫਿਰ ਉਹ ਨੁਕਸਾਨ ਸਾਨੂੰ ਇਹ ਕਰਦਾ, ਉਹਨੇ ਸਾਨੂੰ ਇਹ ਨੁਕਸਾਨ ਕਰਨਾ, ਹੋਰ ਕਿਸੇ ਨੂੰ ਨੁਕਸਾਨ ਨਹੀਂ ਕਰਨਾ ਹੈਗਾ।
ਨੁਕਸਾਨ ਕਰਦਾ। ਸਹੀ ਆ। ਅੱਜ ਕੱਲ੍ਹ ਤਾਂ ਬੀਬੀਆਂ ਵੀ ਕਈ ਵਾਰ ਜਵਾਕ ਰੋਂਦਾ, ਉਹਨਾਂ ਨੂੰ ਕਾਰਟੂਨ ਲਾ ਕੇ ਦੇ ਦਿੰਦੀਆਂ ਨੇ, ਵੀ ਕੋਈ ਇਤਿਹਾਸ ਦੀ ਗੱਲ ਜੇ ਲਾ ਕੇ ਦੇਣ ਤਾਂ ਬੱਚਾ ਇਤਿਹਾਸ ਸਿੱਖੇ ਨਾ ਜੀ।
ਇਤਿਹਾਸ ਸਿੱਖੇ।
ਜੇ ਹੁਣ ਆਪਾਂ ਘਰ ਦੇ ਵਿੱਚ ਮਾਹੌਲ ਦੇ ਵਿੱਚ ਬੈਠ ਕੇ ਬੱਚੇ ਨੂੰ ਕੁਛ ਸਮਝਾਵਾਂਗੇ ਤਦੇ ਉਹਨੂੰ ਪਤਾ ਚੱਲੇਗਾ। ਬਾਹਰਲੀ ਜਿਹੜੀ ਹੁਣ ਆਪਣੀ ਸਕੂਲ ਦੀ ਪੜ੍ਹਾਈ ਹੈ, ਉਹ ਦੂਸਰੀ ਪੜ੍ਹਾਈ ਹੈ, ਜੋ ਅਸਲੀ ਪੜ੍ਹਾਈ ਹੈ ਮਾਂ-ਬਾਪ ਨੇ ਦੇਣੀ ਹੈ।
ਇਤਿਹਾਸ ਤਾਂ ਪੜ੍ਹਾਉਂਦੇ ਨਹੀਂ ਜੀ ਆਪਣਾ,
ਨਹੀਂ ਚਲੋ ਇਹ ਤਾਂ ਘਰ ਦੇ ਵਿੱਚੋਂ ਮਾਹੌਲ ਦੇ ਵਿੱਚੋਂ ਪਤਾ ਚੱਲਦਾ, ਘਰ ਤੋਂ ਪਤਾ ਲੱਗਦਾ।
ਇਹ ਘਰ ਚੋਂ ਹੀ ਪਤਾ ਲੱਗਣਾ। ਹਾਂ, ਇਹ ਗੱਲ ਤੁਹਾਡੀ ਬਹੁਤ ਵਧੀਆ, ਬਾਹਰੋਂ ਨਹੀਂ ਪਤਾ ਲੱਗਣਾ।
ਜਦੋਂ ਬੜਾ ਜਾਏਗਾ ਉਹ ਦੱਸੇਗਾ ਵੀ ਹਾਂ ਮੈਂ ਅੱਜ ਮਾਘੀ ਤੇ ਚੱਲਿਆ, ਆਹ ਚੀਜ਼ ਹੋਈ ਤੀ ਮਾਘੀ ਤੇ।
ਹਾਂ ਹਾਂ, ਇਹ ਹੋਈ ਸੀ।
ਹਾਂਜੀ।
ਬੇਬੇ ਨੂੰ ਵੀ ਪੁੱਛ ਲਈ। ਹਾਂਜੀ ਬੇਬੇ ਜੀ।
ਹਾਂ, ਮੈਂ ਬੇਟਾ ਬੱਚਿਆਂ ਨੂੰ ਤੇ ਮਾਵਾਂ ਲਾ ਦਿੰਦੀਆਂ ਨੇ ਫੋਨ ਹੈਂ, ਉਹਨਾਂ ਨੂੰ ਨੱਚਣਾ ਹੀ ਆਉਂਦਾ, ਉਹਨਾਂ ਨੂੰ ਜਪਣਾ।
ਹਾਂ, ਨੱਚਣਗੇ ਹੀ ਫਿਰ ਉਹ।
ਹਾਂ। ਹਾਂਜੀ।
ਇਹ ਵੀ ਹੋ ਸਕਦਾ ਜਦੋਂ ਪਹਿਲੀ ਵਾਰ ਕਾਰਟੂਨ ਲਾ ਕੇ ਦਿੰਦੀਆਂ ਨੇ, ਜੇ ਆਪਣੇ ਇਤਿਹਾਸ ਲਾ ਕੇ ਦੇਣ, ਚਾਰ ਸਾਹਿਬਜ਼ਾਦਿਆਂ ਬਾਰੇ ਕੁਛ ਲਾ ਕੇ ਦੇਣ, ਇੰਨੀ ਵਧੀਆ ਕਥਾ ਹੁੰਦੀ ਆ ਸ੍ਰੀ ਮੰਜੀ ਸਾਹਿਬ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਉਹ ਕਥਾ ਲਾ ਕੇ ਦੇਣ ਤਾਂ ਬੱਚੇ ਕਿਉਂ ਨਹੀਂ ਸਿੱਖਣਗੇ ਨਾ ਜੀ?
ਹਾਂਜੀ। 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 ਉਹ ਹਾਂ। ਹਮ, ਹਾਂਜੀ। ਹਾਂਜੀ ਹਾਂਜੀ, ਉਹ ਤਾਂ ਕਹਿੰਦੀਆਂ ਨੇ ਅਸੀਂ ਕੰਮ ਧਿਆਨੇ ਲਾਏ ਨੇ, ਕੰਮ ਕਰਨੇ ਆ, ਅੱਗੋਂ ਆ ਜਵਾਬ ਏ।
ਅੱਛਾ ਜੀ।
ਤੇ ਫਿਰ ਕੀ ਕਰੇ ਉੱਥੇ? ਉੱਥੇ ਕਰੇ ਵੀ ਕੀ ਫਿਰ?
ਕੀ ਲੱਗਦਾ ਵੀ ਇਹ ਜਿਹੜੀਆਂ ਮਾਵਾਂ ਕਾਰਟੂਨ ਲਾ ਕੇ ਦਿੰਦੀਆਂ ਨੇ, ਉਹ ਫਿਰ ਆਪਣੇ ਗਾਂਹ ਹਰੀ ਸਿੰਘ ਨਲੂਏ ਵਰਗੇ, ਮਹਾਰਾਜਾ ਰਣਜੀਤ ਸਿੰਘ ਵਰਗੇ, ਇਹੋ ਜਿਹੇ ਜੋ ਯੋਧੇ ਨੇ ਆਪਣੇ, ਉਹ ਜਿਹੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਸਕਦੇ ਨੇ ਜਵਾਕ ਕਾਰਟੂਨ ਦੇਖ ਕੇ?
ਵੀ ਜਣੀ ਹਾਂ। ਹਾਂਜੀ। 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 ਨਾ ਜੀ, ਨਾ ਨਾ, ਉਹਨਾਂ ਤੇ ਕਾਰਟੂਨ ਜੇ ਕਵਾਂਗੇ ਤਾਂ ਕਹਿਣਗੇ ਹਾਂਜੀ, ਕਾਰਟੂਨ ਹੀ ਬਣਨਾ।
ਕਾਰਟੂਨ ਹੀ ਬਣਨਾ ਫਿਰ ਉਹਨਾਂ ਨੇ ਤਾਂ। ਵਾਹਿਗੁਰੂ ਫਤਿਹ ਜੀ। ਬਾਬਾ ਜੀ, ਦੋ ਵਿਚਾਰ ਲੈਣੇ ਤੁਹਾਡੇ ਵੀ ਬੱਚਿਆਂ ਨੂੰ ਮਾਘੀ ਬਾਰੇ ਨਹੀਂ ਪਤਾ, ਮਾਘੀ ਬਾਰੇ ਨਹੀਂ ਪਤਾ ਅੱਜ ਕੱਲ੍ਹ ਨੌਜਵਾਨਾਂ ਨੂੰ, ਕੀ ਗਲਤੀ ਲੱਗਦੀ ਹੈ, ਕਮੀ?
ਇਹਨਾਂ ਦੇ ਉਹ ਬਾਬਾ ਜੀ, ਬਾਬਾ ਜੀ ਘਰਦਿਆਂ ਦੀ ਗਲਤੀ ਹੈ ਜਿਹੜੇ ਸਮਝਾਉਂਦੇ ਨਹੀਂ ਹੈਗੇ, ਉਹਨਾਂ ਦੀ ਗਲਤੀ ਹੈ, ਆਪਾਂ ਤਾਂ ਹੋਰ ਕੀ ਕਹਿ ਸਕਦੇ।
ਹਾਂਜੀ। ਮੈਂ ਦੇਖਿਆ ਲੋਹੜੀ ਦਾ ਤਾਂ ਪਤਾ, ਲੋਹੜੀ ਹਾਲਾਂਕਿ ਆਪਣੇ ਧਰਮ ਨਾਲ ਸੰਬੰਧਿਤ ਤਿਉਹਾਰ ਨਹੀਂ ਹੈਗਾ, ਪਰ ਫਿਰ ਵੀ ਆ ਮਾਘੀ ਦਾ ਪਤਾ ਨਹੀਂ ਹੈਗਾ, ਕਹਿੰਦੇ ਕੱਲ੍ਹ ਨੂੰ ਪਤਾ ਨਹੀਂ ਕੀ ਆ।
ਨਹੀਂ ਹੈਗੀ ਜੀ। ਉਹ ਮਾਘੀ ਦੇ ਇਤਿਹਾਸ ਮੁਕਤਸਰ ਸਾਹਿਬ ਨਾਲ ਹੈ ਜੀ, ਜਿੱਥੇ 40 ਮੁਕਤੇ ਸ਼ਹੀਦ ਹੋਏ ਸੀਗੇ।
ਹਾਂਜੀ, 40 ਮੁਕਤਿਆਂ ਨਾਲ। ਹਾਂ, ਪਰ ਅੱਜ ਕੱਲ੍ਹ ਬੱਚੇ ਜਾਣਦੇ ਨਹੀਂ, ਤੁਹਾਨੂੰ ਕੀ ਲੱਗਦਾ ਕਮੀ ਕਿੱਧਰ ਹੈ ਜੀ ਇਹ?
ਘਰ ਦੇ ਨਹੀਂ ਸਮਝਾਉਂਦੇ ਬਾਬਾ ਜੀ, ਘਰਦਿਆਂ ਦੀ ਗਲਤੀ ਹੈ ਜੀ।
ਹਾਂ, ਘਰ ਦੇ ਹੀ ਦੱਸਣਗੇ ਹਨਾ, ਸਕੂਲਾਂ 'ਚ ਤਾਂ ਆਪਾਂ ਉਮੀਦ ਨਹੀਂ ਕਰ ਸਕਦੇ।
ਸਕੂਲਾਂ ਦੇ ਤਾਂ ਵੈਸੇ ਵੀ ਨਹੀਂ ਸਮਝਾਉਂਦੇ, ਤਾਂ punjabi ਵੀ ਨਹੀਂ ਪੜ੍ਹਨ ਦਿੰਦੇ ਸਕੂਲਾਂ 'ਚ ਤਾਂ।
ਹਾਂ, ਬੋਲਣ ਨਹੀਂ ਦਿੰਦੇ।
ਹਾਂਜੀ ਬਾਬਾ ਜੀ।
ਧੰਨਵਾਦ। ਕੀ ਨਾਮ ਹੈ ਪੁੱਤ?
ਹਰਮਨ।
ਹੈ ਜੀ?
ਨਵਨੀਤ।
ਪ੍ਰਭ ਹਰਮਨ।
ਹੈ ਜੀ?
ਪ੍ਰਭ ਹਰਮਨ।
ਤੁਹਾਡਾ?
ਪ੍ਰਭਨੂਰ।
ਠੀਕ ਹੈ। ਸਿੰਘ ਕਿਸੇ ਨਾਲ ਨਹੀਂ ਲੱਗਦਾ ਤੁਹਾਡੇ ਨਾਲ?
ਲਗਾ ਜੀ।
ਪਰ ਦੱਸਿਆ ਤਾਂ ਹੈ ਨਹੀਂ, ਦੁਬਾਰੇ ਦੱਸੋ ਨਾਮ ਤੁਹਾਡਾ।
ਨਵਨੀਤ ਸਿੰਘ।
ਪ੍ਰਭ ਹਰਮਨ ਸਿੰਘ।
ਪ੍ਰਭਨੂਰ ਸਿੰਘ।
ਠੀਕ ਹੈ, ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਡੇਰਾਬੱਸੀ ਤੋਂ ਆਏ ਜੀ।
ਡੇਰਾ ਬੱਸੀ ਤੋਂ ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਕੀ ਆ ਪਤਾ ਅੱਜ?
ਅੱਜ ਲੋਹੜੀ ਹੈ ਜੀ।
ਠੀਕ ਹੈ, ਤੇ ਕੱਲ੍ਹ ਨੂੰ ਪਤਾ ਪੁੱਤ ਕੀ ਆ?
ਕੱਲ੍ਹ ਮਕਰ
ਮਾਘੀ ਆ, ਮਾਘੀ।
ਮਾਘੀ।
ਠੀਕ ਹੈ, ਮਾਘੀ ਨੂੰ ਪਤਾ ਕੀ ਹੋਇਆ ਸੀਗਾ?
ਹਾਂਜੀ।
40 ਮੁਕਤਿਆਂ ਬਾਰੇ ਪੜ੍ਹਿਆ ਤੁਸੀਂ? 40 ਮੁਕਤੇ ਸੀਗੇ ਜਿਹੜੇ
ਜਿਹੜੇ ਕਿਲ੍ਹੇ ਦੇ ਵਿੱਚ ਸੀ?
ਹਾਂ, ਜਿਹੜੇ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਗਏ ਸੀਗੇ।
ਹਾਂਜੀ।
ਪਤਾ ਉਹਨਾਂ ਬਾਰੇ?
ਹਾਂਜੀ ਹਾਂਜੀ।
ਫਿਰ ਉਹ ਖਿਦਰਾਣੇ ਦੀ ਕਰਕੇ ਮਾਘੀ ਮਨਾਈ ਜਾਂਦੀ ਆ। ਹੁਣ ਪੋਹ ਦਾ ਮਹੀਨਾ ਚੱਲਦਾ ਨਾ, ਕੱਲ੍ਹ ਨੂੰ ਸੰਗਰਾਂਦ ਦਾ ਪੋਹ ਦਾ ਮਹੀਨਾ ਖਤਮ ਹੋਊ, ਮਾਘ ਦਾ ਸ਼ੁਰੂ ਹੋਊਗਾ। ਇੱਕ ਮਾਘ ਨੂੰ ਮਨਾਇਆ ਜਾਂਦਾ ਇਹ ਤਿਉਹਾਰ, ਮਾਘੀ ਦਾ ਤਿਉਹਾਰ ਕਿਹਾ ਜਾਂਦਾ। ਠੀਕ ਆ ਪੁੱਤ, ਪੜ੍ਹਨਾ, ਹੋਰ ਵੀ ਇਤਿਹਾਸ ਪੜ੍ਹਿਓ। ਠੀਕ ਆ, ਬਹੁਤ ਵਧੀਆ, ਵੈਰੀ ਗੁੱਡ। ਠੀਕ ਆ, ਧਿਆਨ ਨਾਲ ਪੜ੍ਹਨਾ।
ਸੁਪਿੰਦਰ ਸਿੰਘ ਜੀ।
ਤੁਹਾਡਾ ਜੀ?
ਧਰਮਪ੍ਰੀਤ ਸਿੰਘ।
ਧਰਮਪ੍ਰੀਤ ਸਿੰਘ। ਹਾਂਜੀ। ਕਿਹੜੀ ਜਗ੍ਹਾ ਤੋਂ ਆਏ ਵੀਰੇ?
ਮੈਂ ਤਾਂ ਬਰਨਾਲਾ ਤੋਂ ਹਾਂ ਜੀ।
ਤੁਸੀਂ?
ਸ੍ਰੀ ਮੁਕਤਸਰ ਸਾਹਿਬ ਤੋਂ।
ਅੱਛਾ, ਠੀਕ ਹੈ, ਫਿਰ ਉੱਥੇ ਹੀ ਆਏ ਹੋ ਤੁਸੀਂ, ਮੁਕਤਿਆਂ ਦੀ ਧਰਤੀ ਤੋਂ ਆਏ।
ਹਾਂਜੀ।
ਠੀਕ ਹੈ, ਤੇ ਅੱਜ ਕੀ ਆ ਪਤਾ ਜੀ?
ਅੱਜ ਲੋਹੜੀ ਹੈ ਜੀ।
ਠੀਕ ਹੈ, ਤੇ ਕੱਲ੍ਹ ਨੂੰ?
ਕੱਲ੍ਹ ਨੂੰ ਮਾਘੀ ਹੈ ਜੀ।
ਠੀਕ ਹੈ, ਕੀ ਹੋਇਆ ਸੀ ਮਾਘੀ ਨੂੰ?
ਉਹ ਜਿਹੜੇ 40 ਮੁਕਤੇ ਮੰਨ ਲਓ ਉਹਨਾਂ ਨੂੰ ਛੱਡ ਕੇ ਗਏ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ, ਉਹਨਾਂ ਨੇ ਜੰਗ ਲੜੀ ਸੀ ਅੱਜ।
ਹਾਂ, ਬਦਾਵਾ ਪਾੜਿਆ ਸੀਗਾ ਤੇ ਉਹਨਾਂ ਨੂੰ ਮੁਕਤ ਕੀਤਾ ਸੀਗਾ ਜਨਮ ਮਰਨ ਤੋਂ।
ਬਦਾਵਾ ਪਾੜਿਆ। ਹਾਂਜੀ। ਹਾਂਜੀ।
ਠੀਕ ਹੈ, ਬਹੁਤ ਵਧੀਆ। ਚਲੋ ਤੁਹਾਨੂੰ ਪਤਾ ਇਤਿਹਾਸ, ਖੁਸ਼ੀ ਹੋਈ ਕਿਉਂਕਿ ਬਹੁਤ ਜਣਿਆਂ ਨੂੰ ਪੁੱਛਿਆ, ਉਹਨਾਂ ਨੂੰ ਪਤਾ ਨਹੀਂ ਸੀਗਾ ਹਨਾ।
ਅੱਛਾ ਜੀ।
ਠੀਕ। ਇੱਥੇ ਦਾ ਇਤਿਹਾਸ ਪਤਾ ਤੁਹਾਨੂੰ?
ਹਾਂਜੀ ਹਾਂਜੀ।
ਠੀਕ ਹੈ, ਕੀ ਹੋਇਆ ਸੀ ਇੱਥੇ?
ਇਹ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ।
ਹਾਂ, ਚਲੋ ਬਹੁਤ ਵਧੀਆ ਗੱਲ ਆ। ਮੈਨੂੰ ਐ ਸੀ ਨਾ ਵੀ ਜਿਹੜੇ ਸ਼ਹਿਰ ਦੇ ਤੁਸੀਂ ਸੰਬੰਧ ਰੱਖਦੇ ਹੋ ਵੀ ਕੀ ਪਤਾ ਕਿਤਾ ਉੱਥੇ ਦਾ ਹੀ ਨਾ ਇਤਿਹਾਸ ਇਕੱਲਾ ਪਤਾ ਹੋਵੇ ਤੁਹਾਨੂੰ ਹਨਾ।
ਨਹੀਂ ਨਹੀਂ।
ਚਲੋ ਤੁਸੀਂ ਸਾਰਾ ਜਾਣਦੇ ਹੋ ਯਾਰ, ਬਹੁਤ ਵਧੀਆ ਗੱਲ ਆ। ਠੀਕ ਆ, ਬਹੁਤ ਤਾਰੀਫ ਦੇ ਕਾਬਲ ਹੋ ਤੁਸੀਂ।
Thank you.
ਧੰਨਵਾਦ ਜੀ ਬਹੁਤ। ਸੋ ਸੰਗਤ ਜੀ, ਗੱਲਬਾਤ ਕੀਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜ੍ਹ ਕੇ ਤੇ ਜਾਣਨਾ ਚਾਹਿਆ ਕਿ ਮਾਘੀ ਬਾਰੇ ਕਿੰਨੇ ਕੁ ਸੰਗਤ ਨੂੰ ਪਤਾ ਹੈ ਤੇ ਜੋ ਜਵਾਬ ਮਿਲੇ ਨੇ ਉਹ ਵੀ ਤੁਹਾਡੇ ਸਾਹਮਣੇ। ਤੇ ਤੁਹਾਨੂੰ ਕੀ ਲੱਗਦਾ ਹੈ, ਕੀ ਕਮੀ ਹੈ, ਕੌਣ ਕਸੂਰਵਾਰ ਹੈ ਇਸ ਚੀਜ਼ ਦਾ ਜੋ ਅੱਜ ਬੱਚੇ ਨੌਜਵਾਨ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਨੇ, ਜਦ ਕਿ ਇੰਨਾ ਵੱਡਾ ਲਾਸਾਨੀ ਸ਼ਹਾਦਤਾਂ ਵਾਲਾ ਇਤਿਹਾਸ ਹੈ। ਸੋ ਜਰੂਰ ਕਮੈਂਟ ਕਰਨਾ ਤੇ ਕੋਈ ਸੁਝਾਅ ਹੋਵੇ ਉਹ ਵੀ ਤੁਸੀਂ ਜਰੂਰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਹੋਰ ਇਸ ਤਰ੍ਹਾਂ ਦੇ ਉਪਰਾਲੇ ਦੇਖਦੇ ਰਹਿਣ ਦੇ ਲਈ, ਹੋਰ ਖਾਸ ਖਬਰਾਂ ਦੇਖਦੇ ਰਹਿਣ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ। ਤੇ ਫਿਲਹਾਲ ਹੁਣ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।